ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel food of Punjab ਤੇ। ਅੱਜ ਬਣਾਈ ਹੈ ਜੀ ਆਪਾਂ ਨੇ ਮਿਲਕ ਪਾਊਡਰ ਤੋਂ ਘਰੇ ਕਲਾਕੰਦ ਬਰਫੀ, ਜਿਹੜੀ ਕਿ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ ਜੀ, ਤੁਸੀਂ ਦੇਖ ਸਕਦੇ ਹੋ। ਤੇ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ ਤਾਂ ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਬਿਲਕੁਲ ਸੌਖੇ ਤੇ ਈਜ਼ੀ ਤਰੀਕੇ ਨਾਲ ਬਰਫੀ ਜਿਹੜੀ ਇਹ ਮਿਲਕ ਪਾਊਡਰ ਤੋਂ ਬਣਾ ਕੇ ਦੱਸਾਂਗੇ। ਸੋ ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਸਾਡਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਓ ਇਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ ਜੀ। ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ।
ਸਭ ਤੋਂ ਪਹਿਲਾਂ ਆਪਾਂ ਨੇ ਇੱਕ ਨੌਨ ਸਟਿੱਕ ਕੜਾਹੀ ਲੈਣੀ ਆ ਜਾਂ ਨੌਨ ਸਟਿੱਕ ਫਰਾਈ will ਹੋਵੇ, ਠੀਕ ਹੈ ਜੀ। ਉਹਦੇ ਵਿੱਚ ਆਪਾਂ ਨੇ ਦੋ ਚਮਚ ਘੀ ਦੇ ਪਾ ਲੈਣੇ। ਘੀ ਚਾਹੇ ਦੇਸੀ ਹੋਵੇ, ਚਾਹੇ ਆਮ ਨੋਰਮਲ ਘੀ ਹੋਵੇ, ਜਿਹੜਾ ਮਰਜ਼ੀ ਘੀ ਲੈ ਲਿਓ। ਅਤੇ ਉਹਦੇ ਵਿੱਚ ਆਪਾਂ ਨੇ ਇੱਕ ਤੋਂ ਜਾਂ ਅੱਧਾ ਗਲਾਸ ਪਾਣੀ ਦਾ ਪਾ ਲੈਣਾ ਜਾਂ ਦੁੱਧ ਦਾ ਪਾ ਲੈਣਾ। ਜੇ ਦੁੱਧ ਅਵੇਲੇਬਲ ਹੈਗਾ ਦੁੱਧ ਪਾ ਲਓ, ਦੁੱਧ ਨਹੀਂ ਹੈਗਾ ਤਾਂ ਪਾਣੀ ਪਾ ਲਓ। ਉਸ ਤੋਂ ਬਾਅਦ ਉਹਦੇ ਵਿੱਚ ਆਪਾਂ ਨੇ ਡੇਢ ਕੋਈ ਵੀ ਕੌਲੀ ਮਿਣ ਲੈਣੀ ਆ, ਜਿਹੜੀ ਆਮ ਆਪਣੇ ਘਰਾਂ ਨਾਪ ਹੁੰਦਾ, ਕੋਈ ਵੀ ਕੱਪ ਜਾਂ ਕੌਲੀ ਮਿਣਨੀ ਆ। ਡੇਢ ਕੌਲੀ ਆਪਾਂ ਨੇ ਮਿਲਕ ਪਾਊਡਰ ਦੀ ਪਾਉਣੀ ਆ ਜੀ, ਠੀਕ ਹੈ ਜੀ। ਆਹ ਦੇਖੋ, ਇੱਕ ਕੌਲੀ ਆਪਾਂ ਨੇ ਪਾ ਲਈ, ਅੱਧੀ ਕੌਲੀ ਹੋਰ ਪਾਵਾਂਗੇ। ਅੱਧੀ ਕੌਲੀ ਲਓ ਜੀ ਆਪਾਂ ਨੇ ਇਹਦੇ ਵਿੱਚ ਹੋਰ ਪਾ ਲੈਣੀ ਆ। ਅੱਧੀ ਕੌਲੀ ਆਪਾਂ ਨੇ ਪਾ ਲੈਣੀ ਹੈ ਜੀ ਖੰਡ ਦੀ, ਠੀਕ ਹੈ ਜੀ। ਆਹ ਦੇਖੋ, ਅੱਧੀ ਕੌਲੀ ਖੰਡ ਦੀ ਪਾ ਲੂੰਗੇ ਇਹਦੇ ਵਿੱਚ। ਤੇ ਲਓ ਜੀ, ਬਿਨਾਂ ਗੈਸ ਬਾਲੇ ਸਭ ਤੋਂ ਪਹਿਲਾਂ ਆਪਾਂ ਨੇ ਜਿਹੜਾ ਆਹ ਮਟੀਰੀਅਲ ਪਾਇਆ, ਇਹਨੂੰ ਸਾਰੇ ਨੂੰ ਕਰ ਲੈਣਾ ਮਿਕਸ। ਜੇ ਮੰਨ ਲਓ ਮਾੜੀਆਂ ਮੋਟੀਆਂ ਗੱਠਾਂ ਗੁੱਠਾਂ ਪੈ ਵੀ ਗਈਆਂ ਇਹਦੇ 'ਚ, ਤਾਂ ਉਹ ਜਦੋਂ ਆਪਾਂ ਇਹਨੂੰ ਗੈਸ ਨੂੰ ਚਾਲੂ ਕਰੂੰਗੇ, ਇਹ ਗਰਮ ਹੋਊਗਾ, ਆਪਣੇ ਆਪ ਉਹ ਸੈੱਟ ਹੋ ਜੂਗੀਆਂ, ਕੋਈ ਚੱਕਰ ਨਹੀਂ। ਇਹਨੂੰ ਸਾਰੇ ਨੂੰ ਪਹਿਲਾਂ ਇੱਦਾਂ ਹੀ ਆਪਾਂ ਨੇ ਮਿਕਸ ਕਰ ਲੈਣਾ। ਸੋ ਇਸ ਤਰੀਕੇ ਨਾਲ ਅਸੀਂ ਬਣਾਉਂਦੇ ਹਾਂ ਜੀ, ਜਿਹੜੀ ਜਿਵੇਂ ਕਿ ਕਈ ਵਾਰ ਇੰਸਟੈਂਟ ਬਰਫੀ ਬਣਾਉਣੀ ਪੈ ਜਾਂਦੀ ਆ, ਕਲਾਕੰਦ ਹੋ ਗਈ ਜਾਂ ਕੋਈ ਵੀ ਬਰਫੀ, ਉਹ ਇਸ ਤਰੀਕੇ ਨਾਲ ਬਣਾ ਦਿੰਦੇ ਆ ਜੀ। ਇਹ ਸਿਰਫ ਸੌਖਾ ਤਰੀਕਾ ਏ। ਵੈਸੇ ਤਾਂ ਮਿਲਕ ਪਾਊਡਰ ਦੀ ਬਰਫੀ ਬਣਾਉਣ ਦੇ ਹੋਰ ਵੀ ਕਈ ਤਰੀਕੇ ਹੈਗੇ ਆ, ਪਰ ਇਹ ਸਭ ਤੋਂ ਈਜ਼ੀ ਤਰੀਕਾ ਏ। ਜੇ ਕਈ ਵਾਰ ਆਪਣਾ ਮਿੱਠਾ ਖਾਣ ਨੂੰ ਮਨ ਕਰਦਾ, ਜਾਂ ਜਿੱਦਾਂ ਕਿ ਹੁਣ ਤਿਉਹਾਰ ਆ ਰਹੇ ਆ ਜੀ ਅੱਗੇ, ਰੱਖੜੀਆਂ ਆ ਰਹੀਆਂ, ਫੈਸਟੀਵਲ ਕੋਈ ਵੀ, ਤਾਂ ਆਪਾਂ ਘਰੇ ਇੱਦਾਂ ਨੋਰਮਲ ਬਰਫੀ ਤਾਂ ਬਣਾ ਕੇ ਆਪਣੇ ਰਿਸ਼ਤੇਦਾਰੀ 'ਚ ਵੀ ਲਿਜਾ ਸਕਦੇ ਹਾਂ। ਤੇ ਲਓ ਜੀ, ਇਹਨੂੰ ਕਰਦੇ ਹਾਂ ਮਿਕਸ। ਇਹ ਹੋ ਗਿਆ ਮਿਕਸ, ਤੇ ਹੁਣ ਕਰਦੇ ਹਾਂ ਗੈਸ ਨੂੰ ਚਾਲੂ ਆਪਾਂ। ਤੇ ਲਓ ਜੀ, ਗੈਸ ਆਪਾਂ ਨੇ ਚਾਲੂ ਕਰਤਿਆ ਤੇ ਹੁਣ ਇਹ ਲਗਾਤਾਰ ਹਿਲਾਉਂਦੇ ਰਹਿਣਾ ਤੇ ਗੈਸ ਕਰ ਲੈਣਾ ਥੋੜ੍ਹਾ ਜਿਹਾ ਮੀਡੀਅਮ, ਜ਼ਿਆਦਾ ਓਵਰ ਸੇਕ ਨਹੀਂ ਕਰਨਾ। ਤੇ ਇਹਨੂੰ ਲਗਾਤਾਰ ਖੁਰਚਣੇ ਨੂੰ ਕੰਟੀਨਿਊ ਰੱਖਣਾ ਇਹਦੇ ਵਿੱਚ, ਨਹੀਂ ਮਿਲਕ ਪਾਊਡਰ ਜਿਹੜਾ ਉਹ ਥੱਲੇ ਵੀ ਲੱਗ ਸਕਦਾ ਹੈ।
ਤੇ ਲਓ ਜੀ, ਬਰਫੀ ਆਪਣੀ ਗਾੜ੍ਹੀ ਹੋਣ ਲੱਗ ਗਈ ਹੈ ਜੀ। ਤੇ ਇੱਕ ਵਾਰ ਤੁਹਾਨੂੰ ਇੱਦਾਂ ਵੀ ਲੱਗੂਗਾ ਵੀ ਆਪਾਂ ਨੇ ਇਹਦੇ ਵਿੱਚ ਦੁੱਧ ਜ਼ਿਆਦਾ ਪਾ ਲਿਆ, ਜੇ ਤੁਸੀਂ ਦੁੱਧ ਪਾ ਰਹੇ ਹੋ ਜਾਂ ਪਾਣੀ ਪਾ ਰਹੇ ਹੋ, ਵੀ ਇਹ ਪਤਲਾ ਹੋ ਗਿਆ। ਪਰ ਜਿਉਂ ਜਿਉਂ ਇਹਨੂੰ ਉਬਾਲੀ ਆਊਗੀ, ਠੀਕ ਹੈ ਜੀ, ਖੁਰਚਣਾ ਤੁਸੀਂ ਲਗਾਤਾਰ ਮਾਰਦੇ ਰਹਿਣਾ, ਉਦੋਂ ਉਦੋਂ ਇਹ ਐਨ ਗਾੜ੍ਹਾ ਹੁੰਦਾ ਜਾਊਗਾ ਅਤੇ ਜਿਹੜੀਆਂ ਗੱਠਾਂ ਹੋਣਗੀਆਂ ਇਹਦੀਆਂ ਉਹ ਵੀ ਆਪਣੇ ਆਪ ਖਤਮ ਹੁੰਦੀਆਂ ਜਾਊਗੀਆਂ। ਅਤੇ ਸੇਕ ਆ ਜਿਹੜਾ ਰੱਖਣਾ ਉਹ ਮੀਡੀਅਮ। ਅਤੇ ਲਓ ਜੀ, ਇਹਨੂੰ ਲਗਾਤਾਰ ਹਿਲਾਉਂਦੇ ਰਹਿਣਾ। ਅਤੇ ਜਦੋਂ ਉਬਾਲੀ ਆ ਗਈ, ਤੁਸੀਂ ਇਹਦੇ ਵਿੱਚ ਕਿਆ ਕਰਨਾ, ਥੋੜ੍ਹਾ ਜਿਹਾ ਨਿੰਬੂ ਨਿਚੋੜ ਦੇਣਾ, ਠੀਕ ਹੈ ਜੀ। ਆਹ ਦੇਖੋ, ਇਹ ਨਾਲ ਦੁੱਧ ਦੇ ਵਿੱਚ ਦਾਣਾ ਪੈ ਜਾਊਗਾ ਜਿਹੜਾ ਕਿ ਕਲਾਕੰਦ ਬਰਫੀ ਦੇ ਵਿੱਚ ਹੁੰਦਾ ਏ। ਜੇ ਤੁਹਾਡੇ ਕੋਲ ਨਿੰਬੂ ਨਹੀਂ ਹੈਗਾ ਤਾਂ ਸੈਟਰਿਕ ਮਿਲਦਾ ਇੱਕ ਦੁਕਾਨ ਤੋਂ, ਠੀਕ ਹੈ ਜੀ, ਸੈਟਰਿਕ ਮਸਾਲਾ ਉਹ ਪਾ ਸਕਦੇ ਹੋ ਚੁਟਕੀ ਕੁ, ਜਾਂ ਥੋੜ੍ਹਾ ਜਿਹਾ ਸਿਰਕਾ ਪਾ ਸਕਦੇ ਹੋ ਜਾਂ ਨਿੰਬੂ। ਆਹ ਤਿੰਨੇ ਚੀਜ਼ਾਂ 'ਚੋਂ ਜਿਹੜੀ ਮਰਜ਼ੀ ਚੀਜ਼ ਤੁਸੀਂ ਯੂਜ਼ ਕਰ ਲਿਓ। ਆਹ ਦੇਖੋ, ਇਹ ਗਾੜ੍ਹਾ ਹੋਣਾ ਸਟਾਰਟ ਹੋ ਗਿਆ। ਅਤੇ ਲਓ ਜੀ, ਮਿਲਦੇ ਹਾਂ ਥੋੜ੍ਹੀ ਦੇਰ ਬਾਅਦ ਜਦੋਂ ਇਹ ਥੋੜ੍ਹਾ ਜਿਹਾ ਹੋਰ ਗਾੜ੍ਹਾ ਹੋ ਗਿਆ। ਅਤੇ ਖੁਰਚਣਾ ਮਾਰਨਾ ਤੁਸੀਂ, ਕੋਈ ਵੀ ਖੁਰਚਣਾ ਪਲਟਾ ਜੋ ਵੀ ਤੁਹਾਡੇ ਹੱਥ 'ਚ ਹੈਗਾ ਉਹ ਲਗਾਤਾਰ ਮਾਰਨਾ, ਠੀਕ ਹੈ ਜੀ। ਇਹਨੂੰ ਥੱਲੇ ਨਹੀਂ ਲੱਗਣ ਦੇਣਾ। ਜੇ ਮੰਨ ਲਓ ਇਹ ਥੱਲੇ ਲੱਗ ਗਿਆ, ਫਿਰ ਤੁਹਾਡੀ ਸਾਰੀ ਬਰਫੀ ਉਹ ਹੋ ਜੂਗੀ ਖਰਾਬ। ਆ ਲਓ ਜੀ, ਬਰਫੀ ਆਪਣੀ ਬਣ ਕੇ ਰੈਡੀ ਆ ਜੀ, ਐਨ ਗਾੜ੍ਹੀ ਹੋ ਚੁੱਕੀ ਆ। ਅਤੇ ਇਹਨੂੰ ਗਾੜ੍ਹੀ ਹੋਣ ਨੂੰ ਤਕਰੀਬਨ ਬਾਰਾਂ ਤੋਂ ਤੇਰਾਂ ਮਿੰਟ ਲੱਗ ਸਕਦੇ ਆ ਜੀ, ਪੰਦਰਾਂ ਮਿੰਟ ਵੀ ਲੱਗ ਸਕਦੇ ਆ। ਪਰ ਇੱਕ ਵਾਰ ਤੁਹਾਨੂੰ ਲੱਗੂਗਾ ਵੀ ਬਰਫੀ ਹੈ ਜਿਹੜੀ ਆਪਣੀ ਸ਼ਾਇਦ ਜ਼ਿਆਦਾ ਪਤਲੀ ਹੋ ਗਈ, ਆਪਣੇ ਕੋਲ ਬਣਨੀ ਨਹੀਂ ਹੈਗੀ, ਪਰ ਤੁਸੀਂ ਥੋੜ੍ਹਾ ਜਿਹਾ ਟਾਈਮ ਵੇਟ ਕਰਨਾ ਜੀ, ਦਸ ਬਾਰਾਂ ਪੰਦਰਾਂ ਮਿੰਟ। ਉਸ ਤੋਂ ਬਾਅਦ ਆਪਣੇ ਆਪ ਇਹ ਗਾੜ੍ਹੀ ਹੋਣ ਲੱਗ ਜਾਊਗੀ। ਅਤੇ ਖੁਰਚਣਾ ਹੈ ਜਿਹੜਾ ਉਹ ਸਹੀ ਢੰਗ ਨਾਲ ਮਾਰਨਾ ਲਗਾਤਾਰ। ਹੋ ਸਕੇ ਤਾਂ ਤੁਸੀਂ ਲੋਹੇ ਦੀ ਕੜਾਹੀ ਜਾਂ ਸਿਲਵਰ ਦੀ ਕੜਾਹੀ, ਐਲੂਮੀਨੀਅਮ ਦੀ ਕੜਾਹੀ ਨਾ ਵਰਤਿਓ, ਜਾਂ ਤੁਸੀਂ ਕੜਾਹੀ ਨੋਨ ਸਟਿੱਕ ਵਰਤਿਓ, ਠੀਕ ਹੈ ਜੀ, ਜਾਂ ਸਟੀਲ ਦੀ ਕੜਾਹੀ ਹੋਵੇ, ਸਾਫ਼ ਕੜਾਹੀ। ਅਤੇ ਲਓ ਜੀ, ਬਰਫੀ ਆਪਣੀ ਬਣਨ ਵਾਲੀ ਹੈ ਜੀ, ਸਿਰਫ ਇਹਨੂੰ ਦੋ ਤੋਂ ਤਿੰਨ ਮਿੰਟ ਹੋਰ ਲੱਗਣੇ ਆ ਜੀ। ਜੇ ਤੁਹਾਨੂੰ ਬਰਫੀ ਜ਼ਿਆਦਾ ਸਖਤ ਪਸੰਦ ਹੈ ਤਾਂ ਤੁਸੀਂ ਥੋੜ੍ਹਾ ਜਿਹਾ ਇਹਨੂੰ ਡਰਾਈ ਕਰ ਲਿਓ। ਜੇ ਤੁਹਾਨੂੰ ਬਰਫੀ ਥੋੜ੍ਹੀ ਜਿਹੀ ਨਰਮ ਪਸੰਦ ਹੈ, ਠੀਕ ਹੈ ਜੀ, ਤਾਂ ਜਿਹੜਾ ਬੈਟਰ ਹੈ ਤੁਸੀਂ ਥੋੜ੍ਹਾ ਜਿਹਾ ਨਰਮ ਰੱਖ ਲਿਓ। ਅਤੇ ਆਪਾਂ ਬਣਾਵਾਂਗੇ ਮੀਡੀਅਮ, ਨਾ ਹੀ ਜ਼ਿਆਦਾ ਸਖਤ ਅਤੇ ਨਾ ਹੀ ਜ਼ਿਆਦਾ ਨਰਮ। ਆ ਲਓ ਜੀ, ਠੀਕ ਹੈ ਜੀ, ਇੱਦਾਂ ਦੀ ਆਪਾਂ ਨੇ ਇਹ ਗਾੜ੍ਹੀ ਰੱਖਣੀ ਆ, ਕਿਉਂਕਿ ਥੋੜ੍ਹੀ ਦੇਰ ਬਾਅਦ ਇਹਨੇ ਆਪਣੇ ਆਪ ਜਿਹੜੀ ਉਹ ਜ਼ਿਆਦਾ ਸਖਤ ਹੋ ਜਾਣਾ। ਜੇ ਮੰਨ ਲਓ ਆਪਾਂ ਨੇ ਕੜਾਹੀ ਦੇ ਵਿੱਚ ਪਹਿਲਾਂ ਹੀ ਜ਼ਿਆਦਾ ਪਕਾਤੀ, ਜ਼ਿਆਦਾ ਸਖਤ ਕਰਤੀ, ਤਾਂ ਇਹ ਜ਼ਿਆਦਾ ਡਰਾਈ ਹੋ ਜੂਗੀ। ਜਦੋਂ ਆਪਾਂ ਇਹਨੂੰ ਕੱਟੂਗੇ ਤਾਂ ਇਹ ਭੁਰਨ ਲੱਗ ਜੂਗੀ, ਠੀਕ ਹੈ ਜੀ, ਜਮਾਂ ਹੀ। ਅਤੇ ਹੁਣ ਇਹ ਬਿਲਕੁਲ ਸੈੱਟ ਹੈ ਜੀ। ਆਪਾਂ ਗੈਸ ਕਰਦੇ ਹਾਂ ਆਫ, ਆ ਦੇਖੋ, ਅਤੇ ਇਹਨੂੰ ਥੋੜ੍ਹੀ ਜਿਹੀ ਕਰਦੇ ਹਾਂ ਠੰਡੀ ਇੱਕ ਦੋ ਮਿੰਟ, ਉਸ ਤੋਂ ਬਾਅਦ ਕੱਢਾਂਗੇ ਇਹਨੂੰ ਟਰੇ ਦੇ ਵਿੱਚ। ਅਤੇ ਲਓ ਜੀ, ਇਹਨੂੰ ਹੁਣ ਆਪਾਂ ਨੇ ਗੈਸ ਬੰਦ ਕਰਤੀ ਆ, ਇਹਨੂੰ ਟਰੇ ਦੇ ਵਿੱਚ ਕੱਢਾਂਗੇ। ਜਾਂ ਤੁਹਾਡੇ ਕੋਲ ਟਰੇ ਨਾ ਹੋਈ ਤਾਂ ਤੁਸੀਂ ਕੋਈ ਥਾਲੀ ਲੈ ਲੈਣੀ ਆ। ਅਤੇ ਜਦੋਂ ਵੀ ਗੈਸ ਆਪਾਂ ਨੇ ਬੰਦ ਕਰਤਾ ਨਾ, ਉਸ ਤੋਂ ਬਾਅਦ ਆਪਾਂ ਨੇ ਇਹ ਹਿਲਾਉਣੀ ਜ਼ਰੂਰ ਹੈ ਜੀ ਥੋੜ੍ਹੀ ਜਿਹੀ। ਇੱਕ ਤਾਂ ਕਿਉਂਕਿ ਹਿਲਾਉਣ ਨਾਲ ਕਲਰ ਜਿਹੜਾ ਉਹ ਚਿੱਟਾ ਰਹਿੰਦਾ, ਜੇ ਆਪਾਂ ਇਹਨੂੰ ਇੱਦਾਂ ਹੀ ਛੱਡ ਦੂੰਗੇ ਤਾਂ ਇਹ ਪਈ ਪਈ ਲਾਲ ਵੀ ਹੋ ਸਕਦੀ ਆ।
ਤੇ ਲਓ ਜੀ, ਇੱਕ ਟਰੇ ਦੇ ਵਿੱਚ ਲਾ ਲਾਂਗੇ ਆਪਾਂ ਥੋੜ੍ਹਾ ਜਿਹਾ ਰਿਫਾਇੰਡ, ਕਿਉਂਕਿ ਬਰਫੀ ਜਿਹੜੀ ਆਪਣੇ ਕੋਲ ਥੋੜ੍ਹੀ ਓ ਆ। ਆਪਾਂ ਲਾਵਾਂਗੇ ਅੱਧੀ ਟਰੇ ਦੇ ਵਿੱਚ ਰਿਫਾਇੰਡ, ਜਾਂ ਦੇਸੀ ਘੀ ਵੀ ਲਾ ਸਕਦੇ ਹੋ, ਪਰ ਆਪਾਂ ਥੋੜ੍ਹਾ ਜਿਹਾ ਰਿਫਾਇੰਡ ਲਾ ਲੈਣਾ ਬਸ, ਜ਼ਿਆਦਾ ਨਹੀਂ ਲਾਉਣਾ, ਠੀਕ ਹੈ ਜੀ। ਸਿਰਫ ਥੋੜ੍ਹਾ ਜਿਹਾ ਲਾਉਣਾ ਹੈ, ਜਿਹਦੇ ਨਾਲ ਬਰਫੀ ਕੱਟਣ ਦੇ ਵਿੱਚ ਆਸਾਨੀ ਹੋ ਜਾਵੇ। ਜਾਂ ਤੁਹਾਡੇ ਕੋਲ ਟਰੇ ਨਹੀਂ ਹੈਗੀ, ਤੁਸੀਂ ਕੋਈ ਵੀ ਥਾਲੀ ਜਾਂ ਪਲੇਟ ਵੀ ਵਰਤ ਸਕਦੇ ਹੋ। ਤੇ ਇੱਧਰ ਆਪਣੀ ਬਰਫੀ ਵੀ ਸੈੱਟ ਹੋ ਚੁੱਕੀ ਹੈ ਜੀ। ਆਹ ਦੇਖੋ, ਇਹਨੂੰ ਪਈ ਨੂੰ ਤਕਰੀਬਨ ਪੰਜ ਤੋਂ ਛੇ ਮਿੰਟ ਹੋ ਗਏ ਆ। ਪੰਜ ਛੇ ਮਿੰਟ ਬਾਅਦ ਇਹ ਐਨ ਗਾੜ੍ਹੀ ਹੋ ਗਈ ਆ। ਜੇ ਮੰਨ ਲਓ ਆਪਾਂ ਨੇ ਪਹਿਲਾਂ ਹੀ ਗਾੜ੍ਹੀ ਕਰਤੀ, ਪਰ ਜਦੋਂ ਇਹਨੂੰ ਕੱਟੂਗੇ ਇਹ ਜ਼ਿਆਦਾ ਸਖਤ ਹੋ ਜੂਗੀ। ਇਸ ਕਰਕੇ ਨੋਰਮਲ ਜੀ ਜਦੋਂ ਵੀ ਆਪਾਂ ਨੇ ਇਹ ਨੋਰਮਲ ਜੀ ਨਰਮ ਤਾਰਨੀ ਆ, ਹਲਕੀ ਜੀ ਨਰਮ ਬਸ, ਮਤਲਬ ਜ਼ਿਆਦਾ ਵੀ ਨਹੀਂ ਨਰਮ ਹੋਣੀ ਚਾਹੀਦੀ। ਹੁਣ ਇਹਦਾ ਪਤਾ ਕਿਵੇਂ ਲੱਗੂਗਾ ਵੀ ਇਹ ਜੰਮ ਜੂਗੀ? ਇਹ ਦੇਖੋ, ਇਹ ਕੜਾਹੀ ਦਾ ਜਿਹੜਾ ਥੱਲਾ ਏ ਆਪਣੇ ਆਪ ਛੱਡਣ ਲੱਗ ਗਈ। ਅਤੇ ਇੱਕ ਇਹ ਠੰਡੀ ਹੋਣ ਤੋਂ ਬਾਅਦ ਕਾਠੀ ਹੋਊਗੀ। ਜੇ ਠੰਡੀ ਹੋਣ ਤੋਂ ਬਾਅਦ ਕਾਠੀ ਨਹੀਂ ਹੋ ਰਹੀ, ਫਿਰ ਸਮਝ ਲਓ ਵੀ ਬਰਫੀ ਤੁਹਾਡੀ ਸਹੀ ਢੰਗ ਨਾਲ ਨਹੀਂ ਪੱਕੀ, ਉਹ ਹੋਰ ਪੱਕੂਗੀ। ਅਤੇ ਜੇ ਮੰਨ ਲਓ ਜ਼ਿਆਦਾ ਸਖਤ ਹੋ ਰਹੀ ਆ, ਪਈ ਪਈ ਠੰਡੀ ਹੋਣ ਦੇ ਨਾਲ ਜ਼ਿਆਦਾ ਡਰਾਈ ਹੋ ਰਹੀ ਆ, ਫਿਰ ਇਹ ਜ਼ਿਆਦਾ ਪੱਕ ਚੁੱਕੀ ਹੈ ਜੀ। ਠੀਕ ਹੈ ਜੀ, ਆਹ ਤਰੀਕਾ ਹੁੰਦਾ ਦੇਖਣ ਦਾ। ਅਤੇ ਲਓ ਜੀ, ਇਹਨੂੰ ਕੱਢਦੇ ਹਾਂ ਹੁਣ ਆਪਾਂ ਟਰੇ ਦੇ ਵਿੱਚ। ਬਰਫੀ ਆਪਣੀ ਬਿਲਕੁਲ ਸੈੱਟ ਹੈ। ਅਤੇ ਲਓ ਜੀ, ਬਰਫੀ ਨੂੰ ਕਰਦੇ ਹਾਂ ਹੁਣ ਆਪਾਂ ਸੈੱਟ। ਜਿਹੜੀ ਕਲਾਕੰਦ ਬਰਫੀ ਹੈ ਜੀ, ਇਹ ਜ਼ਿਆਦਾ ਪਤਲੀ ਨਹੀਂ ਹੁੰਦੀ, ਤੁਸੀਂ ਥੋੜ੍ਹੀ ਜਿਹੀ ਮੋਟੀ ਇਹ ਟਰੇ ਦੇ ਵਿੱਚ ਫੈਲਾਉਣੀ ਆ, ਕਿਉਂਕਿ ਜ਼ਿਆਦਾ ਪਤਲੀ ਕਰੋਗੇ ਤਾਂ ਚੰਗੀ ਨਹੀਂ ਲੱਗਣੀ ਇਹ। ਠੀਕ ਹੈ ਜੀ, ਬਰਫੀ ਆਪਾਂ ਨੇ ਬਣਾਈ ਘੱਟ ਕੁਆਂਟੀਟੀ, ਇਸ ਕਰਕੇ ਮੈਂ ਵੀ ਥੋੜ੍ਹੀ ਜਿਹੀ ਅੱਧੀ ਟਰੇ ਦੇ ਵਿੱਚ ਹੀ ਵਿਛਾ ਰਿਹਾ ਜੀ ਇਹਨੂੰ। ਆਹ ਲਓ ਜੀ, ਔਰ ਬਰਫੀ ਦਾ ਟੈਕਸਚਰ ਦੇਖੋ ਜੀ ਕਿੰਨਾ ਵਧੀਆ ਆਇਆ। ਸੋ ਇਸ ਤਰੀਕੇ ਨਾਲ ਬਣਾ ਸਕਦੇ ਹਾਂ ਜੀ ਆਪਾਂ ਹੁਣ ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਘਰੇ ਕਲਾਕੰਦ ਬਰਫੀ ਮਿਲਕ ਪਾਊਡਰ ਤੋਂ, ਅਤੇ ਬਣ ਕੇ ਇਹ ਬਹੁਤ ਵਧੀਆ ਤਿਆਰ ਹੁੰਦੀ ਹੈ। ਜਿਹੜੀ ਆਪਾਂ ਬਾਹਰ ਤੋਂ ਬਰਫੀਆਂ ਖਰੀਦਦੇ ਹਾਂ ਹੁਣ ਜਿਵੇਂ ਕਿ ਰੱਖੜੀਆਂ ਆ ਰਹੀਆਂ ਅੱਗੇ, ਬਹੁਤ ਦੋ ਨੰਬਰ ਮਠਿਆਈਆਂ ਜਿਹੜੀਆਂ ਕਿ ਦੁਕਾਨਾਂ ਪਰ ਸੇਲ ਹੋਣੀਆਂ, ਬਹੁਤ ਜ਼ਿਆਦਾ ਬੇਕਾਰ ਤਰੀਕੇ ਨਾਲ ਬਣਾਉਂਦੇ ਆ ਜੀ। ਦੁੱਧ ਦੱਧ ਤਾਂ ਉੱਥੇ ਕਿਹੜਾ ਵਰਤਦਾ ਏ, ਤੁਹਾਨੂੰ ਵੀ ਪਤਾ ਹੀ ਆ। ਕੋਈ ਉਹ ਬਿਰਲਾ ਬੰਦਾ ਹੀ ਆ ਦੁਕਾਨਦਾਰ ਜਿਹਦੇ ਦਿਲ ਦੇ ਵਿੱਚ ਰਹਿਮ ਹੈ ਵੀ ਆਪਾਂ ਨੇ ਲੋਕਾਂ ਨੂੰ ਚੰਗੀ ਚੀਜ਼ ਖਿਲਾਉਣੀ ਆ, ਉਹ ਦੁਕਾਨਦਾਰ ਸਹੀ ਚੀਜ਼ ਵੇਚੂਗਾ। ਨਹੀਂ ਜਿਹੜੇ ਬੰਦੇ ਨੇ ਪੈਸੇ ਕਮਾਉਣੇ ਆ, ਉਹਨੂੰ ਤੁਹਾਡੀ ਸਿਹਤ ਤੱਕ ਕੋਈ ਮਤਲਬ ਨਹੀਂ ਹੈਗਾ। ਠੀਕ ਹੈ ਜੀ, ਇਸ ਕਰਕੇ ਕੋਸ਼ਿਸ਼ ਕਰਿਆ ਕਰੋ ਵੀ ਇੱਦਾਂ ਦੀ ਚੀਜ਼ਾਂ ਆਪਾਂ ਘਰਾਂ ਬਣਾ ਕੇ ਆਪਣੇ ਬੱਚਿਆਂ ਨੂੰ ਜਾਂ ਰਿਸ਼ਤੇਦਾਰਾਂ ਨੂੰ ਖਿਲਾ ਸਕੀਏ। ਅਤੇ ਲਓ ਜੀ, ਬਰਫੀ ਆਪਾਂ ਨੇ ਸੈੱਟ ਕਰਤੀ ਹੈ ਜੀ। ਹੁਣ ਆਪਾਂ ਇਹਦੇ 'ਤੇ ਲਾ ਦਾਂਗੇ ਥੋੜ੍ਹੇ ਜਿਹੇ ਪਿਸਤੇ ਅਤੇ ਬਦਾਮ ਕੱਟੇ ਹੋਏ ਬਰੀਕ ਬਰੀਕ। ਤੁਸੀਂ ਇਹਨੂੰ ਜ਼ਿਆਦਾ ਉੱਪਰ ਤੋਂ ਜ਼ਿਆਦਾ ਸੈੱਟ ਜਿਹਾ ਨਹੀਂ ਕਰਨਾ ਹੈਗਾ, ਠੀਕ ਹੈ ਜੀ, ਕਿਉਂਕਿ ਜੇ ਆਪਾਂ ਇਹਨੂੰ ਜ਼ਿਆਦਾ ਸੈੱਟ ਜਿਹਾ ਕਰੂੰਗੇ, ਕਿਉਂਕਿ ਉੱਪਰ 'ਤੇ ਇਹ ਥੋੜ੍ਹੀ ਜਿਹੀ ਖਰਦਲੀ ਖਰਦਲੀ ਜਿਹੀ ਹੁੰਦੀ ਆ, ਉਸੇ ਤਰੀਕੇ ਦੀ ਲੱਗੂਗੀ ਬਿਲਕੁਲ। ਸਿਰਫ ਥੋੜ੍ਹਾ ਥੋੜ੍ਹਾ ਹੱਥ ਮਾਰ ਦੇਣਾ ਇਹਦੇ ਉੱਪਰ, ਤਾਂ ਜੋ ਜਿਹੜੇ ਆਪਾਂ ਨੇ ਡਰਾਈ ਫਰੂਟ ਲਾਏ ਆ ਉਹ ਮਾੜੇ ਜਿਹੇ ਸੈੱਟ ਹੋ ਜਾਵੇ, ਇਹਦੇ ਵਿੱਚ ਵੜ ਜਾਵੇ। ਅਤੇ ਲਓ ਜੀ, ਬਰਫੀ ਦੇਖੋ ਜੀ ਆਪਣੀ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਆ। ਤੇ ਇਹਨੂੰ ਹੁਣ ਆਪਾਂ ਨੇ ਇਦਾਂ ਹੀ ਢੱਕ ਕੇ ਛੱਡ ਦੇਣਾ, ਠੀਕ ਹੈ ਜੀ, ਰੂਮ ਟੈਂਪਰੇਚਰ ਪਰ। ਫਰਿੱਜ ਮਾ ਨਹੀਂ ਰੱਖਣੀ ਇਹ, ਕਿਉਂਕਿ ਕਈ ਵਾਰ ਫਰਿੱਜ ਮਾ ਰੱਖਦੇ ਨੇ, ਇਹਦੇ 'ਚ ਗਰਮੈਸ਼ ਹੁੰਦੀ ਆ ਤਾਂ ਇਹ ਪਾਣੀ ਛੱਡ ਜਾਂਦੀ ਆ। ਇਸ ਕਰਕੇ ਇਹਨੂੰ ਆਪਾਂ ਨਾਰਮਲ ਟੈਂਪਰੇਚਰ ਪਰ ਇੱਦਾਂ ਹੀ ਛੱਡ ਦੂੰਗੇ। ਜਿੰਨੀ ਦੇਰ 'ਚ ਇਹ ਜੰਮ ਗਈ, ਇਹਨੂੰ ਜੰਮਣ ਨੂੰ ਤਕਰੀਬਨ ਤਿੰਨ ਚਾਰ ਘੰਟੇ ਲੱਗਣੇ ਆ ਜੀ। ਉਸ ਤੋਂ ਬਾਅਦ ਕਰਾਂਗੇ ਆਪਾਂ ਇਹਦੀ ਕਟਿੰਗ।
ਤੇ ਲਓ ਜੀ, ਬਰਫੀ ਆਪਣੀ ਜੰਮ ਚੁੱਕੀ ਹੈ ਜੀ। ਆਹ ਦੇਖੋ ਕਿੰਨੀ ਵਧੀਆ ਇਹ ਜਮੀ ਆ। ਤੇ ਹੁਣ ਆਪਾਂ ਇਹਦੇ ਤੇ ਲਾਵਾਂਗੇ ਚਾਂਦੀ ਵਾਲਾ ਵਰਕ। ਤੇ ਲਓ ਜੀ, ਇੱਕ ਚਾਂਦੀ ਦਾ ਵਰਕ ਆਪਾਂ ਨੇ ਲਾ ਲਿਆ, ਇੱਕ ਹੋਰ ਲਾਵਾਂਗੇ ਇਸ ਤਰੀਕੇ ਨਾਲ। ਤੇ ਲਓ ਜੀ, ਹੁਣ ਕਰਦੇ ਹਾਂ ਇਹਦੀ ਕਟਿੰਗ। ਕਟਿੰਗ ਤੁਸੀਂ ਆਪਣੇ ਹਿਸਾਬ ਨਾਲ ਕਰ ਲਿਓ, ਜਿੰਨੀ ਕੁ ਤੁਸੀਂ ਮੰਨ ਲਓ ਬੜਾ ਪੀਸ ਰੱਖਣਾ ਹੋਇਆ ਤਾਂ ਬੜੀਆਂ ਲਾਈਨਾਂ ਮਾਰ ਲਿਓ, ਨਹੀਂ ਆਮ ਨਾਰਮਲ ਪੀਸ ਰੱਖਣਾ ਹੋਇਆ ਤਾਂ ਨਾਰਮਲ ਲਾਈਨਾਂ ਮਾਰ ਲਿਓ। ਤੇ ਲਓ ਜੀ, ਬਰਫੀ ਦੀ ਕਟਿੰਗ ਹੋ ਚੁੱਕੀ ਆ। ਹੁਣ ਆਪਾਂ ਇਹਨੂੰ ਟਰੇ 'ਚ ਕੱਢਦੇ ਹਾਂ ਬਾਹਰ। ਆ ਦੇਖੋ ਜੀ ਕਿੰਨੀ ਵਧੀਆ ਆਪਣੀ ਬਣ ਕੇ ਤਿਆਰ ਹੋਈ ਹੈ ਇਹ ਬਰਫੀ। ਤੇ ਲਓ ਜੀ, ਹੁਣ ਇਹਨੂੰ ਰੱਖਦੇ ਹਾਂ ਪਲੇਟ ਦੇ ਵਿੱਚ। ਤੇ ਲਓ ਜੀ, ਬਰਫੀ ਬਣ ਕੇ ਆਪਣੀ ਰੈਡੀ ਹੈ ਜੀ। ਆ ਦੇਖੋ ਕਿੰਨੀ ਵਧੀਆ ਬਰਫੀ ਬਣੀ ਆ। ਸੋ ਇਸ ਤਰੀਕੇ ਨਾਲ ਤੁਸੀਂ ਘਰੇ ਕਲਾਕੰਦ ਮਿਲਕ ਪਾਊਡਰ ਤੋਂ ਤਿਆਰ ਕਰ ਸਕਦੇ ਹੋ। ਹੁਣ ਅੱਗੇ ਫੈਸਟੀਵਲ ਯਾਨੀ ਕਿ ਤਿਉਹਾਰ ਆ ਰਹੇ ਆ ਜੀ। ਸੋ ਮਿਲਦੇ ਆ ਜੀ ਫਿਰ ਇੱਕ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।